ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਜਿਵੇਂ ਹੀ ਟ੍ਰੇਨ ਰੁਕਦੀ ਹੈ, ਲੱਕੀ ਆਪਣਾ ਬੈਗ ਚੁੱਕ ਕੇ ਆਪਣੀ ਬੁੱਕ ਕੀਤੀ ਹੋਈ ਸੀਟ ਉੱਤੇ ਜਾ ਕੇ ਬਹਿ ਜਾਂਦਾ ਹੈ ਤੇ ਥੋੜੀ ਦੇਰ ਬਾਅਦ ਟ੍ਰੇਨ ਚੱਲ ਪੈਂਦੀ ਹੈ ਤੇ ਲੱਕੀ ਆਪਦਾ ਮੋਬਾਈਲ ਵੇਖਣ ਲੱਗ ਜਾਂਦਾ ਹੈ। ਦੋ ਚਾਰ ਸਟੇਸ਼ਨ ਟੱਪਦੇ ਨੇ, ਫਿਰ ਜੋ ਸਟੇਸ਼ਨ ਆਉਂਦਾ ਹੈ, ਉਸ ਸਟੇਸ਼ਨ ਦੇ ਨੇੜੇ ਤੇੜੇ ਹੀ ਲੱਕੀ ਦਾ ਸਹੁਰਾ ਪਿੰਡ ਸੀ ਤੇ ਲੱਕੀ ਆਪਣੀਆਂ ਪੁਰਾਣੀਆਂ ਯਾਦਾਂ ਵਿੱਚ ਖੋ ਜਾਂਦਾ ਹੈ। ਉਹ ਸੋਚਦਾ ਹੈ ਕਿ ਕਿਵੇਂ ਉਹ ਆਪਦੀ ਘਰਵਾਲੀ ਨਾਲ ਵਧੀਆ ਜ਼ਿੰਦਗੀ ਕੱਟ ਰਹੇ ਸੀ ਤੇ ਕਿਵੇਂ ਹਸੀ ਖੁਸ਼ੀ ਦਿਨ ਲੰਘ ਰਹੇ ਸੀ। ਐਨੇ 'ਚ ਉੱਥੇ ਇੱਕ ਕੁੜੀ ਮੁਰਮੁਰੇ ਤੇ ਕੁਰਕੁਰੇ ਵੇਚਣ ਆਉਂਦੀ ਹੈ ਤੇ ਮੂੰਗਫਲੀਆਂ ਵੇਚਣ ਆਉਂਦੀ ਹੈ। ਲੱਕੀ ਇੱਕਦਮ ਯਾਦਾਂ 'ਚੋਂ ਬਾਹਰ ਆਉਂਦਾ ਹੈ ਤੇ ਪੈਸੇ ਕੱਢਣ ਵਾਸਤੇ ਜੇਬ 'ਚ ਹੱਥ ਪਾਉਂਦਾ ਹੈ ਤਾਂ ਕਿ ਉਹ ਮੂੰਗਫਲੀਆਂ ਲੈ ਸਕੇ ਤੇ ਉਹ ਮੂੰਗਫਲੀਆਂ ਵੇਚਣ ਵਾਲੇ ਨੂੰ ਆਵਾਜ਼ ਲਾਉਂਦਾ ਹੈ, ਪਰ ਜਿਵੇਂ ਉਹ ਕੁੜੀ ਕੋਲੇ ਆਉਂਦੀ ਹੈ ਤਾਂ ਦੋਵੇਂ ਇੱਕ ਦੂਜੇ ਨੂੰ ਦੇਖਦੇ ਹੈ ਤਾਂ ਦੋਵੇਂ ਇੱਕਦਮ ਹੈਰਾਨ ਰਹਿ ਜਾਂਦੇ ਨੇ। ਲੱਕੀ ਦੇਖਦਾ ਹੈ ਕਿ ਉਹ ਉਸ ਦੀ ਚਾਰ ਸਾਲ ਪਹਿਲਾਂ ਉਸਦੇ ਘਰ ਨੂੰ ਛੱਡ ਚੁੱਕੀ ਉਸ ਦੀ ਘਰਵਾਲੀ ਸੀ ਤੇ ਇੱਧਰ ਉਸ ਦੀ ਘਰਵਾਲੀ ਲੱਕੀ ਨੂੰ ਦੇਖ ਕੇ ਇੱਕਦਮ ਹੈਰਾਨ ਰਹਿ ਜਾਂਦੀ ਹੈ। ਤਾਂ ਦੋਸਤੋ, ਇਹ ਕਹਾਣੀ ਪੂਰੀ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ। ਜੇ ਤੁਸੀਂ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਤੁਸੀਂ ਇਸ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਸਾਡੀਆਂ ਆਉਣ ਵਾਲੀਆਂ ਵਧੀਆ ਤੋਂ ਵਧੀਆ ਕਹਾਣੀਆਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤਾਂ ਦੋਸਤੋ, ਤੁਹਾਡਾ ਜ਼ਿਆਦਾ ਸਮਾਂ ਨਾ ਖਰਾਬ ਕਰਦਾ ਹੋਇਆ ਕਰਦੇ ਹਾਂ ਗੱਲ ਪੂਰੀ। ਤਾਂ ਦੋਸਤੋ, ਲੱਕੀ ਪਾਤੜਾਂ ਸ਼ਹਿਰ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਸੀ ਤੇ ਉਸ ਦੇ ਘਰ ਵਿੱਚ ਉਸ ਦੀ ਮਾਂ ਤੇ ਇੱਕ ਛੋਟਾ ਭਾਈ ਤੇ ਦੋ ਛੋਟੀਆਂ ਭੈਣਾਂ ਸੀ। ਲੱਕੀ ਘਰ 'ਚੋਂ ਸਭ ਤੋਂ ਵੱਡਾ ਸੀ ਤੇ ਉਹਦੇ ਪਿਓ ਨੂੰ ਗੁਜ਼ਰੇ ਅੱਜ ਪੰਜ ਸਾਲ ਹੋ ਚੁੱਕੇ ਸੀ। ਲੱਕੀ ਇੱਕ ਕੰਪਨੀ 'ਚ ਜੌਬ ਕਰਦਾ ਸੀ ਤੇ ਘਰ ਦਾ ਗੁਜ਼ਾਰਾ ਵਧੀਆ ਚੱਲ ਰਿਹਾ ਸੀ, ਕਿਉਂਕਿ ਘਰ 'ਚ ਲੱਕੀ ਵੱਡਾ ਸੀ, ਇਸ ਕਰਕੇ ਸਾਰੀ ਕਮਾਉਣ ਦੀ ਜ਼ਿੰਮੇਵਾਰੀ ਲੱਕੀ ਤੇ ਸੀ। ਸਾਰਾ ਘਰ ਲੱਕੀ ਕਰਕੇ ਚੱਲ ਰਿਹਾ ਸੀ। ਲੱਕੀ ਵੱਡਾ ਹੋ ਗਿਆ ਸੀ। ਉਸ ਦੀ ਮਾਂ ਨੂੰ ਉਸਦੇ ਵਿਆਹ ਦੀ ਫਿਕਰ ਹੁੰਦੀ ਹੈ ਤਾਂ ਉਹ ਲੱਕੀ ਨਾਲ ਗੱਲ ਕਰਦੀ ਹੈ ਕਿ ਪੁੱਤ, ਤੇਰਾ ਵਿਆਹ ਕਰਨਾ ਹੈ, ਤੇਰੀ ਵਿਆਹ ਦੀ ਉਮਰ ਲੰਘ ਰਹੀ ਹੈ। ਤਾਂ ਲੱਕੀ ਵੀ ਹਾਂ ਕਰ ਦਿੰਦਾ ਹੈ ਕਿ ਮਾਂ, ਮੇਰੇ ਵਾਸਤੇ ਕੁੜੀ ਲੱਭ ਲਓ, ਤੁਸੀਂ ਜਿਹੜੀ ਕੁੜੀ ਲੱਭੋਗੇ ਮੈਨੂੰ ਪਸੰਦ ਹੋਵੇਗੀ। ਉਸ ਤੋਂ ਬਾਅਦ ਉਸ ਦੀ ਮਾਂ ਇੱਕ ਕੁੜੀ ਲੱਭਦੀ ਹੈ ਜੋ ਕਿ ਵਧੀਆ ਸੰਸਕਾਰੀ ਕੁੜੀ ਸੀ ਤੇ ਉਸ ਕੁੜੀ ਦੇ ਘਰ ਵਾਲੇ ਨਾਲ ਮਿਲਦੇ ਨੇ ਤੇ ਉਹ ਲੱਕੀ ਕੁੜੀ ਨੂੰ ਵੇਖਣ ਜਾਂਦਾ ਹੈ ਤਾਂ ਲੱਕੀ ਨੂੰ ਵੀ ਉਹ ਕੁੜੀ ਪਸੰਦ ਆ ਜਾਂਦੀ ਹੈ ਤੇ ਦੋਵੇਂ ਇੱਕ ਦੂਜੇ ਨੂੰ ਪਸੰਦ ਕਰ ਲੈਂਦੇ ਨੇ। ਇਸੇ ਤਰ੍ਹਾਂ ਦੋਵੇਂ ਪਰਿਵਾਰ ਮਿਲ ਕੇ ਰਿਸ਼ਤਾ ਪੱਕਾ ਕਰ ਲੈਂਦੇ ਨੇ ਤੇ ਛੇਤੀ ਹੀ ਦੋਨਾਂ ਦਾ ਵਿਆਹ ਹੋ ਜਾਂਦਾ ਹੈ। ਲੱਕੀ ਦੀ ਘਰਵਾਲੀ ਦਾ ਨਾਂ ਡਿੰਪਲ ਸੀ। ਡਿੰਪਲ ਬਹੁਤ ਵਧੀਆ ਸੰਸਕਾਰੀ ਕੁੜੀ ਸੀ। ਉਹ ਆਉਣ ਸਾਰ ਹੀ ਘਰ ਸਾਂਭ ਲੈਂਦੀ ਹੈ ਤੇ ਆਪਣੀ ਸੱਸ ਦੀ ਸੇਵਾ ਕਰਦੀ ਹੈ ਤੇ ਬਾਕੀਆਂ ਨਾਲ ਵੀ ਉਹ ਵਧੀਆ ਹੱਸਦੀ ਖੇਡਦੀ ਬੋਲਦੀ ਹੈ। ਐਸੇ ਤਰ੍ਹਾਂ ਲੱਕੀ ਬਾਹਰ ਕਮਾਉਣ ਜਾਂਦਾ ਸੀ ਤੇ ਘਰੇ ਡਿੰਪਲ ਕੰਮ ਸੰਭਾਲੀ ਰੱਖਦੀ ਸੀ। ਸਾਰਾ ਘਰ ਵਧੀਆ ਡਿੰਪਲ ਨੇ ਸੰਭਾਲ ਲਿਆ ਸੀ। ਐਸੇ ਤਰ੍ਹਾਂ ਛੇ ਮਹੀਨੇ ਲੰਘ ਜਾਂਦੇ ਨੇ ਤੇ ਇੱਧਰ ਡਿੰਪਲ ਆਪਦੀ ਮਾਂ ਕੋਲੇ ਫੋਨ ਕਰਦੀ ਰਹਿੰਦੀ ਸੀ, ਆਪਦੇ ਸਹੁਰੇ ਘਰ ਦਾ ਹਾਲ ਦੱਸਦੀ ਰਹਿੰਦੀ ਸੀ।
ਇੱਧਰ ਡਿੰਪਲ ਦੀ ਮਾਂ ਨੂੰ ਚਿੰਤਾ ਸੀ ਕਿ ਉਹਦੇ ਪ੍ਰਾਹੁਣੇ ਦਾ ਛੋਟਾ ਭਾਈ ਤੇ ਦੋ ਭੈਣਾਂ ਨੇ, ਉਹਨਾਂ ਦਾ ਵਿਆਹ ਵੀ ਕਰਨਾ ਹੈ ਤੇ ਉਹ ਸਾਰੇ ਪੈਸੇ ਉੱਥੇ ਲਾ ਦੇਵੇਗਾ ਤੇ ਆਪਣੇ ਵਾਸਤੇ ਕੀ ਕਮਾਵੇਗਾ। ਇਹ ਗੱਲ ਉਹ ਡਿੰਪਲ ਨੂੰ ਵੀ ਕਈ ਵਾਰ ਕਹਿ ਚੁੱਕੀ ਸੀ, ਪਰ ਡਿੰਪਲ ਕਹਿੰਦੀ ਸੀ, ਮਾਂ ਕੁਝ ਨਹੀਂ ਹੁੰਦਾ, ਅਸੀਂ ਆਪੇ ਸਭ ਸੈੱਟ ਕਰ ਲਵਾਂਗੇ। ਐਸੇ ਤਰ੍ਹਾਂ ਦਿਨ ਲੰਘ ਰਹੇ ਸੀ, ਸਾਲ ਲੰਘ ਜਾਂਦਾ ਹੈ ਤੇ ਡਿੰਪਲ ਦੇ ਇੱਕ ਮੁੰਡਾ ਹੁੰਦਾ ਹੈ। ਉਸ ਤੋਂ ਬਾਅਦ ਡਿੰਪਲ ਪੇਕੇ ਜਾਂਦੀ ਹੈ ਤੇ ਪੇਕੇ ਘਰੇ ਮਾਂ ਉਸ ਨੂੰ ਉਸਦੇ ਕੰਨ ਭਰ ਦਿੰਦੀ ਹੈ ਕਿ ਤੁਹਾਡੇ ਸਾਰੇ ਪੈਸੇ ਖਰਚ ਹੋ ਰਹੇ ਨੇ, ਤੁਸੀਂ ਪੈਸੇ ਇਕੱਠੇ ਕਿਵੇਂ ਕਰੋਗੇ? ਤੇਰੇ ਪਤੀ ਨੂੰ ਕਹੇ ਕਿ ਘਰਦਿਆਂ ਨਾਲ ਅਲੱਗ ਹੋ ਜੇ, ਨਹੀਂ ਤਾਂ ਤੁਸੀਂ ਪੈਸਿਆਂ ਦੀ ਤੰਗੀ ਦੇਖੋਗੇ। ਪਰ ਡਿੰਪਲ ਉਹਦੀ ਗੱਲ ਨੂੰ ਅਣਸੁਣਾ ਕਰ ਦਿੰਦੀ ਹੈ, ਕਹਿ ਦਿੰਦੀ ਹੈ, ਮਾਂ ਅਸੀਂ ਆਪੇ ਸੈੱਟ ਕਰ ਲਾਂਗੇ। ਪਰ ਉਹਦੀ ਮਾਂ ਹਰ ਤੀਜੀ ਗੱਲ 'ਚ ਇਹ ਗੱਲ ਕਹਿੰਦੀ ਸੀ ਤੇ ਉਹ ਹੌਲੀ ਹੌਲੀ ਉਹ ਡਿੰਪਲ ਦੇ ਕੰਨ ਭਰ ਦਿੰਦੀ ਹੈ ਤੇ ਡਿੰਪਲ ਨੂੰ ਸਿਖਾ ਦਿੰਦੀ ਹੈ। ਉਸ ਤੋਂ ਕੁਝ ਦਿਨਾਂ ਬਾਅਦ ਲੱਕੀ ਆਪਦੀ ਘਰਵਾਲੀ ਨੂੰ ਲੈਣ ਜਾਂਦਾ ਹੈ ਤੇ ਉਹਨੂੰ ਲੈ ਕੇ ਘਰੇ ਆ ਜਾਂਦਾ ਹੈ। ਘਰੇ ਆਉਣ ਤੋਂ ਬਾਅਦ ਡਿੰਪਲ ਦਾ ਵਿਵਹਾਰ ਬਦਲਿਆ ਹੁੰਦਾ ਹੈ। ਉਹ ਲੱਕੀ ਨੂੰ ਕਹਿੰਦੀ ਹੈ ਕਿ ਤੂੰ ਘਰ ਤੋਂ ਵੱਖ ਹੋ ਜਾ, ਐਵੇਂ ਤਾਂ ਆਪਣੇ ਪੈਸੇ ਨਹੀਂ ਜੁੜਨੇ, ਆਪਣੇ ਸਾਰੇ ਪੈਸੇ ਤੇ ਤੁਹਾਡੇ ਭੈਣ ਭਰਾ ਤੇ ਖਰਚ ਹੋ ਜਾਣਗੇ। ਕਿ ਲੱਕੀ ਆਪਦੀ ਘਰਵਾਲੀ ਨੂੰ ਸਮਝਾਉਂਦਾ ਹੈ ਕਿ ਪਰਿਵਾਰ ਦਾ ਖਿਆਲ ਰੱਖਣਾ ਜ਼ਰੂਰੀ ਹੈ, ਮੈਂ ਘਰ ਤੋਂ ਸਭ ਤੋਂ ਵੱਡਾ, ਸਾਰੀ ਮੇਰੀ ਹੀ ਜ਼ਿੰਮੇਵਾਰੀ ਹੈ, ਤੂੰ ਪੈਸਿਆਂ ਦੀ ਚਿੰਤਾ ਨਾ ਕਰ, ਪੈਸੇ ਤਾਂ ਆਣੀ ਜਾਣੀ ਚੀਜ਼ ਹੈ, ਆਪਣੇ ਰਿਸ਼ਤੇ ਨਾਤੇ ਬਣਾ ਕੇ ਰੱਖਣੇ ਚਾਹੀਦੇ ਹੈ। ਪਰ ਡਿੰਪਲ ਦੇ ਪੱਲੇ ਇਹ ਗੱਲ ਨਹੀਂ ਪੈਂਦੀ। ਉਹ ਹਰ ਤੀਜੇ ਦਿਨ ਲੱਕੀ ਨੂੰ ਇਹ ਗੱਲ ਕਹਿੰਦੀ ਰਹਿੰਦੀ ਹੈ ਕਿ ਘਰ ਤੋਂ ਅਲੱਗ ਹੋ ਜਾ। ਹੁਣ ਲੱਕੀ ਆ ਸੁਣ ਸੁਣ ਕੇ ਪਰੇਸ਼ਾਨ ਹੋ ਜਾਂਦਾ ਹੈ, ਪਰ ਡਿੰਪਲ ਇਹ ਗੱਲ ਕਹਿਣਾ ਨਹੀਂ ਛੱਡਦੀ। ਹੌਲੀ ਹੌਲੀ ਦਿਨ ਲੰਘ ਰਹੇ ਸੀ। ਹੌਲੀ ਹੌਲੀ ਇਹ ਗੱਲ ਲੱਕੀ ਦੀ ਮਾਂ ਨੂੰ ਵੀ ਪਤਾ ਲੱਗ ਜਾਂਦੀ ਹੈ, ਉਹਨੂੰ ਵੀ ਬਹੁਤ ਦੁੱਖ ਹੁੰਦਾ ਹੈ। ਮੁੰਡਾ ਛੇ ਮਹੀਨਿਆਂ ਦਾ ਹੋ ਗਿਆ ਸੀ। ਛੇ ਮਹੀਨਿਆਂ ਬਾਅਦ ਡਿੰਪਲ ਆਪਣੇ ਪੇਕੇ ਘਰ ਫੇਰ ਜਾਂਦੀ ਹੈ ਤੇ ਉੱਥੇ ਉਹਦੀ ਮਾਂ ਉਹਨੂੰ ਹੋਰ ਸਿਖਾਉਂਦੀ ਹੈ ਤੇ ਕਹਿੰਦੀ ਹੈ ਕਿ ਤੇਰੇ ਕੋਲ ਇੱਕ ਬੰਦਾ ਲੋਟ ਨਹੀਂ ਆ ਰਿਹਾ, ਤੂੰ ਆਪਦੇ ਪਤੀ ਨੂੰ ਕਾਬੂ 'ਚ ਰੱਖ ਤੇ ਉਹਨੂੰ ਕਹੇ ਘਰਦਿਆਂ ਤੋਂ ਵੱਖ ਹੋ ਜੇ। ਹੁਣ ਡਿੰਪਲ ਨੂੰ ਜ਼ਿਆਦਾ ਦੁੱਖ ਸੀ ਕਿ ਉਹਦਾ ਪ੍ਰਾਹੁਣਾ ਉਹਦੀ ਗੱਲ ਨਹੀਂ ਮੰਨਦਾ ਤੇ ਉਹ ਸੋਚਦੀ ਹੈ ਕਿ ਉਹ ਆਪਦੇ ਪ੍ਰਾਹੁਣੇ ਨੂੰ ਸਬਕ ਸਿਖਾ ਕੇ ਰਹੇਗੀ। ਉਸ ਤੋਂ ਬਾਅਦ ਜਦੋਂ ਲੱਕੀ ਉਸ ਨੂੰ ਲੈਣ ਆਉਂਦਾ ਹੈ ਤਾਂ ਡਿੰਪਲ ਜਾਣ ਤੋਂ ਮਨਾ ਕਰ ਦਿੰਦੀ ਹੈ। ਉਹ ਕਹਿ ਦਿੰਦੀ ਹੈ ਕਿ ਜਦੋਂ ਤੱਕ ਤੂੰ ਘਰਦਿਆਂ ਤੋਂ ਵੱਖ ਨਹੀਂ ਹੁੰਦਾ, ਉਦੋਂ ਤੱਕ ਮੈਂ ਸਹੁਰੇ ਘਰ ਨਹੀਂ ਜਾਂਦੀ। ਲੱਕੀ ਆਪਦੀ ਘਰਵਾਲੀ ਨੂੰ ਬਹੁਤ ਸਮਝਾਉਂਦਾ ਹੈ, ਪਰ ਉਹ ਸਮਝਣ ਨੂੰ ਤਿਆਰ ਨਹੀਂ ਸੀ। ਇਸ ਵਾਸਤੇ ਲੱਕੀ ਖਾਲੀ ਹੱਥ ਘਰੇ ਆ ਜਾਂਦਾ ਹੈ ਤੇ ਆ ਕੇ ਗੱਲ ਸਾਰੀ ਆਪਦੀ ਮਾਂ ਨੂੰ ਦੱਸਦਾ ਹੈ। ਉਹਦੀ ਮਾਂ ਬਹੁਤ ਦੁਖੀ ਹੋ ਜਾਂਦੀ ਹੈ। ਉਹ ਕਹਿੰਦੀ ਹੈ ਕਿ ਪੁੱਤ, ਜੇ ਸਾਡੇ ਕਰਕੇ ਤੇਰਾ ਘਰ ਉੱਜੜਦਾ ਹੈ ਤਾਂ ਤੂੰ ਅਲੱਗ ਹੋ ਜਾ। ਪਰ ਲੱਕੀ ਨਹੀਂ ਮੰਨਦਾ, ਉਹਨੂੰ ਆਪਦੀਆਂ ਭੈਣਾਂ ਤੇ ਭਾਈ ਦਾ ਖਿਆਲ ਸੀ। ਐਸੇ ਤਰ੍ਹਾਂ ਦਿਨ ਲੰਘ ਰਹੇ ਸੀ। ਛੇ ਮਹੀਨੇ ਬਾਅਦ ਲੱਕੀ ਫਿਰ ਉਸ ਨੂੰ ਲੈਣ ਜਾਂਦਾ ਹੈ, ਪਰ ਡਿੰਪਲ ਆਉਣ ਤੋਂ ਮਨਾ ਕਰ ਦਿੰਦੀ ਹੈ। ਉਹ ਆਪਦੀ ਮਾਂ ਦੀਆਂ ਗੱਲਾਂ 'ਚ ਆਈ ਹੁੰਦੀ ਹੈ ਤੇ ਡਿੰਪਲ ਕਹਿੰਦੀ ਹੈ, ਜਦੋਂ ਤੱਕ ਤੂੰ ਘਰਦਿਆਂ ਤੋਂ ਅਲੱਗ ਨਹੀਂ ਹੁੰਦਾ, ਮੈਂ ਘਰੇ ਨਹੀਂ ਆਵਾਂਗੀ। ਲੱਕੀ ਫਿਰ ਮਨ ਮਾਰ ਕੇ ਵਾਪਸ ਆ ਜਾਂਦਾ ਹੈ ਤੇ ਆਪਣੇ ਕੰਮ ਲੱਗ ਜਾਂਦਾ ਹੈ। ਐਸੇ ਤਰ੍ਹਾਂ ਦੋ ਸਾਲ ਲੰਘ ਜਾਂਦੇ ਨੇ। ਦੋ ਸਾਲਾਂ ਬਾਅਦ ਲੱਕੀ ਸੋਚਦਾ ਹੈ ਕਿ ਚੱਲ ਇੱਕ ਵਾਰੀ ਹੋਰ ਟਰਾਈ ਕਰਦੇ ਹਾਂ। ਉਹ ਫਿਰ ਆਪਣੇ ਸਹੁਰੇ ਘਰੇ ਪਹੁੰਚ ਜਾਂਦਾ ਹੈ ਤੇ ਡਿੰਪਲ ਨੂੰ ਮਨਾਉਣ ਦੀ ਕੋਸ਼ਿਸ਼ ਕਰਦਾ ਹੈ। ਡਿੰਪਲ ਕਹਿੰਦੀ ਹੈ ਕਿ ਜੇ ਤੂੰ ਮੁੰਡੇ ਨੂੰ ਲਿਜਾਣਾ ਚਾਹੁੰਦਾ ਤਾਂ ਲੈ ਜਾ, ਪਰ ਮੈਂ ਤਾਂ ਉਦੋਂ ਆਵਾਂਗੀ ਜਦੋਂ ਤੂੰ ਘਰਦਿਆਂ ਤੋਂ ਅਲੱਗ ਹੋ ਗਿਆ। ਡਿੰਪਲ ਬਿਲਕੁਲ ਵੀ ਲੱਕੀ ਦੀ ਗੱਲ ਨਹੀਂ ਮੰਨਦੀ। ਉਹ ਬਸ ਇੱਕੋ ਹੀ ਜਿੱਦ ਤੇ ਅੜੀ ਹੋਈ ਸੀ। ਉਹ ਇਹ ਨਹੀਂ ਸੋਚ ਰਹੀ ਸੀ ਇਸ ਕਰਕੇ ਸਾਡਾ ਘਰ ਉੱਜੜ ਰਿਹਾ। ਉਸ ਨੂੰ ਕੁਝ ਨਹੀਂ ਦਿਸਦਾ ਸੀ। ਉਹਦੀ ਇੱਕੋ ਹੀ ਜਿੱਦ ਸੀ ਵੀ ਘਰਦਿਆਂ ਤੋਂ ਅਲੱਗ ਹੋ ਜਾ। ਦੋਨਾਂ ਵਿੱਚ ਵਾਹਵਾ ਬਹਿਸ ਹੁੰਦੀ ਹੈ ਤੇ ਡਿੰਪਲ ਲੱਕੀ ਨੂੰ ਗਾਲ ਕੱਢ ਦਿੰਦੀ ਹੈ ਤੇ ਲੱਕੀ ਨੂੰ ਵੀ ਗੁੱਸਾ ਆ ਜਾਂਦਾ ਹੈ। ਉਹ ਡਿੰਪਲ ਤੇ ਥੱਪੜ ਮਾਰ ਦਿੰਦਾ ਹੈ। ਐਨੇ ਡਿੰਪਲ ਦੇ ਭਾਈ ਆ ਜਾਂਦੇ ਤੇ ਆਂਢੀ ਗੁਆਂਢੀ ਆ ਜਾਂਦੇ ਹੈ, ਜੋ ਆ ਕੇ ਕਹਿੰਦੇ ਨੇ, ਤੂੰ ਸਾਡੇ ਘਰੇ ਹੀ ਸਾਡੀ ਭੈਣ ਨੂੰ ਕੁੱਟ ਰਿਹਾ ਹੈ, ਤੇ ਆ ਕੇ ਉਹ ਲੱਕੀ ਨੂੰ ਵੀ ਕੁੱਟ ਦਿੰਦੇ ਨੇ।
ਲੱਕੀ ਉੱਥੋਂ ਬੇਇੱਜ਼ਤੀ ਕਰਵਾ ਕੇ ਆਪਣੇ ਘਰ ਵਾਪਸ ਆ ਜਾਂਦਾ ਹੈ ਤੇ ਸਾਰੀ ਗੱਲ ਆਪਦੀ ਮਾਂ ਨੂੰ ਦੱਸਦਾ ਹੈ। ਉਹਦੀ ਮਾਂ ਬਹੁਤ ਦੁਖੀ ਹੁੰਦੀ ਹੈ ਤੇ ਉਹ ਸੋਚਦੀ ਹੈ ਕਿ ਮੈਂ ਹੁਣ ਕੁਝ ਨਹੀਂ ਕਰ ਸਕਦੀ। ਉਸ ਤੋਂ ਬਾਅਦ ਲੱਕੀ ਹੋਰ ਜ਼ਿਆਦਾ ਮਿਹਨਤ ਕਰਨ ਲੱਗ ਜਾਂਦਾ ਹੈ ਤੇ ਉਹਨਾਂ ਦੇ ਦਿਨ ਵਧੀਆ ਲੰਘਣ ਲੱਗ ਜਾਂਦੇ ਨੇ। ਲੱਕੀ ਦੀ ਉੱਥੇ ਬਹੁਤ ਬੇਇੱਜ਼ਤੀ ਹੋਈ ਸੀ। ਹੁਣ ਉਹ ਸੋਚਦਾ ਹੈ ਕਿ ਹੁਣ ਉਹ ਆਪਣੇ ਸਹੁਰੇ ਘਰੇ ਕਦੇ ਨਹੀਂ ਜਾਏਗਾ ਤੇ ਨਾ ਹੀ ਡਿੰਪਲ ਨੂੰ ਫੋਨ ਕਰੇਗਾ। ਉਸ ਤੋਂ ਬਾਅਦ ਲੱਕੀ ਨੇ ਕਦੇ ਡਿੰਪਲ ਨੂੰ ਫੋਨ ਨਹੀਂ ਕਰਿਆ ਤੇ ਹੁਣ ਚਾਰ ਸਾਲ ਗੁਜ਼ਰ ਚੁੱਕੇ ਸੀ। ਇੱਧਰ ਡਿੰਪਲ ਆਪਦੇ ਪੇਕੇ ਘਰ ਰਹਿ ਰਹੀ ਸੀ। ਡਿੰਪਲ ਦੇ ਭਾਈ ਦਾ ਵਿਆਹ ਹੁੰਦਾ ਹੈ ਤੇ ਉਹਦੀ ਘਰ ਵਾਲੀ ਹੁੰਦੀ ਹੈ ਜੋ ਉਹ ਬਹੁਤ ਬੇਕਾਰ ਹੁੰਦੀ ਹੈ। ਉਹ ਕਿਸੇ ਨਾਲ ਬਣਾ ਕੇ ਨਹੀਂ ਰੱਖਦੀ, ਆਪਦੀ ਸੱਸ ਨੂੰ ਤਾਨੇ ਮਿਹਣੇ ਦਿੰਦੀ ਹੈ ਤੇ ਡਿੰਪਲ ਨੂੰ ਵੀ ਬਹੁਤ ਤਾਨੇ ਮਿਹਣੇ ਦਿੰਦੀ ਹੈ ਕਿ ਤੂੰ ਆਪਦੇ ਸਹੁਰੇ ਘਰੇ ਜਾ, ਇੱਥੇ ਪੇਕਿਆਂ ਦਾ ਮੁਫਤ ਦਾ ਖਾ ਰਹੀ ਹੈ, ਇੱਥੇ ਤੂੰ ਕਿੰਨੇ ਕੁ ਦਿਨ ਰਹਵੇਂਗੀ, ਅਸੀਂ ਤੈਨੂੰ ਕਿੰਨੇ ਕੁ ਦਿਨ ਸਾਂਭਾਂਗੇ। ਤੇ ਉਹ ਡਿੰਪਲ ਦੇ ਭਾਈ ਦੇ ਵੀ ਕੰਨ ਭਰਦੀ ਰਹਿੰਦੀ ਹੈ ਤੇ ਉਸ ਦੀ ਮਾਂ ਬਹੁਤ ਦੁਖੀ ਹੋ ਜਾਂਦੀ ਹੈ ਤੇ ਪੇਕੇ ਘਰ ਡਿੰਪਲ ਵੀ ਬਹੁਤ ਦੁਖੀ ਹੋ ਜਾਂਦੀ ਹੈ। ਫਿਰ ਉਸ ਦੀ ਮਾਂ ਨੂੰ ਸਮਝ ਆਉਂਦਾ ਹੈ ਕਿ ਦੂਜਿਆਂ ਦਾ ਘਰ ਉਜਾੜਨਾ ਸੌਖਾ ਹੁੰਦਾ ਹੈ, ਜਦੋਂ ਆਪ ਦਾ ਘਰ ਉਜੜਦਾ ਹੈ ਪਤਾ ਤਾਂ ਉਦੋਂ ਲੱਗਦਾ ਹੈ। ਫਿਰ ਉਹ ਡਿੰਪਲ ਨੂੰ ਸਮਝਾਉਂਦੀ ਹੈ ਕਿ ਪੁੱਤ, ਤੂੰ ਆਪਦੇ ਪ੍ਰਾਹੁਣੇ ਨੂੰ ਫੋਨ ਕਰ ਲਾ, ਉਹ ਤੈਨੂੰ ਲੈ ਜਾਏਗਾ। ਪਰ ਡਿੰਪਲ ਨਹੀਂ ਮੰਨਦੀ, ਉਹ ਜਿੱਦ ਤੇ ਅੜੀ ਹੋਈ ਸੀ। ਉਹ ਆਪਦੀ ਮਾਂ ਨੂੰ ਕਹਿੰਦੀ ਹੈ, ਪਹਿਲਾਂ ਤਾਂ ਤੂੰ ਕਹਿੰਦੀ ਸੀ ਕਿ ਜਦ ਤੱਕ ਉਹ ਅਲੱਗ ਨਹੀਂ ਹੁੰਦੇ ਤੂੰ ਉੱਥੇ ਨਹੀਂ ਜਾਣਾ, ਹੁਣ ਤੂੰ ਐਵੇਂ ਕਹਿਣ ਲੱਗ ਰਹੀ ਹੈ। ਉਸਦੀ ਮਾਂ ਉਸ ਨੂੰ ਸਮਝਾਉਂਦੀ ਹੈ ਕਿ ਪੁੱਤ, ਆਪਣੇ ਘਰੇ ਦੇਖ ਲੈ, ਤੇਰੀ ਭਾਬੀ ਤੇਰੇ ਭਾਈ ਨੂੰ ਕਿਵੇਂ ਅਲੱਗ ਹੋਣ ਵਾਸਤੇ ਕਹਿੰਦੀ ਹੈ, ਜੇ ਉਹ ਆਪਣਾ ਤੋਂ ਅਲੱਗ ਹੋ ਗਿਆ ਤੇ ਆਪਾਂ ਕਿਵੇਂ ਖਾਵਾਂਗੇ ਕਮਾਵਾਂਗੇ। ਹੁਣ ਮੈਨੂੰ ਸਾਰੀ ਗੱਲ ਸਮਝ ਆ ਗਈ ਹੈ, ਇਸ ਕਰਕੇ ਮੈਂ ਤੈਨੂੰ ਕਹਿ ਰਹੀ ਹਾਂ ਕਿ ਤੂੰ ਸਹੁਰੇ ਘਰੇ ਚਲੀ ਜਾ। ਪਰ ਡਿੰਪਲ ਨਹੀਂ ਮੰਨਦੀ, ਉਹ ਉੱਥੇ ਹੀ ਰਹਿੰਦੀ ਹੈ। ਉਹ ਕਹਿੰਦੀ ਹੈ ਕਿ ਆਹ ਤਾਂ ਮੇਰੀ ਜਿੱਦ ਹੈ, ਮੈਂ ਉੱਥੇ ਨਹੀਂ ਜਾਣਾ। ਹੁਣ ਡਿੰਪਲ ਦੇ ਪੇਕੇ ਘਰ ਵਿੱਚ ਹਾਲਤ ਜਮਾ ਖਰਾਬ ਸੀ, ਉਹਦੀ ਮਾਂ ਵੀ ਬਹੁਤ ਦੁਖੀ ਸੀ। ਇੱਕ ਰਾਤ ਦੋਵੇਂ ਧੀ ਤੇ ਮਾਂ ਗੱਲਾਂ ਕਰ ਰਹੇ ਸੀ ਤੇ ਡਿੰਪਲ ਕਹਿੰਦੀ ਹੈ ਆਪਦੀ ਮਾਂ ਨੂੰ ਡਿੰਪਲ ਕਹਿੰਦੀ ਹੈ ਆਪਣੀ ਮਾਂ ਨੂੰ ਕਿ ਮਾਂ, ਤੂੰ ਆਪਣਾ ਖਿਆਲ ਰੱਖੀ, ਮੈਂ ਤਾਂ ਜ਼ਿੰਦਗੀ ਕੱਟ ਲਾਂਗੀ। ਉਹਦੀ ਮਾਂ ਨੂੰ ਆਹ ਗੱਲ ਸਮਝ ਨਹੀਂ ਆਉਂਦੀ ਕਿ ਡਿੰਪਲ ਐਂ ਕਿਉਂ ਕਹਿ ਰਹੀ ਹੈ। ਉਹ ਕੁਝ ਨਹੀਂ ਕਹਿੰਦੀ ਤੇ ਦੋਵੇਂ ਆਰਾਮ ਨਾਲ ਸੋ ਜਾਂਦੇ ਨੇ। ਸਵੇਰੇ ਡਿੰਪਲ ਆਪਣੇ ਸਮਾਨ ਤੇ ਕੱਪੜੇ ਕੁਝ ਲੈ ਕੇ ਘਰ ਤੋਂ ਨਿਕਲ ਜਾਂਦੀ ਹੈ। ਜਦੋਂ ਉਹਦੀ ਮਾਂ ਨੂੰ ਆਹ ਗੱਲ ਪਤਾ ਲੱਗਦੀ ਹੈ ਕਿ ਡਿੰਪਲ ਕਿਤੇ ਨਹੀਂ ਮਿਲੀ ਤਾਂ ਉਹਨੂੰ ਸਾਰੇ ਪਾਸੇ ਲੱਭਦੇ ਨੇ, ਪਰ ਡਿੰਪਲ ਕਿਤੇ ਨਹੀਂ ਮਿਲਦੀ। ਡਿੰਪਲ ਇੱਕ ਰੇਲਵੇ ਸਟੇਸ਼ਨ ਤੇ ਚਲੀ ਜਾਂਦੀ ਹੈ। ਉੱਥੇ ਕੁਝ ਔਰਤਾਂ ਮੂੰਗਫਲੀਆਂ, ਕੁਰਕੁਰੇ ਤੇ ਪਾਣੀ ਦੀਆਂ ਬੋਤਲਾਂ ਵੇਚ ਰਹੀਆਂ ਸੀ। ਉਹਨਾਂ ਨਾਲ ਜਾ ਕੇ ਰਲ ਜਾਂਦੀ ਹੈ ਤੇ ਉਹਨਾਂ ਨੂੰ ਆਪਦੀ ਸਾਰੀ ਕਹਾਣੀ ਸੁਣਾਉਂਦੀ ਹੈ। ਔਰਤਾਂ ਡਿੰਪਲ ਦੀ ਮਦਦ ਕਰਦੀਆਂ ਨੇ। ਉਹ ਕਹਿੰਦੀਆਂ ਨੇ ਕਿ ਤੂੰ ਵੀ ਇੱਥੇ ਸਮਾਨ ਵੇਚਣ ਲੱਗ ਜਾ ਤੇ ਤੇਰਾ ਵੀ ਗੁਜ਼ਾਰਾ ਹੋ ਜਾਏਗਾ। ਤੇ ਉਹ ਡਿੰਪਲ ਨੂੰ ਵੀ ਬਹੁਤ ਸਮਝਾਉਂਦੀਆਂ ਨੇ ਕਿ ਤੂੰ ਸਹੁਰੇ ਘਰ ਚਲੀ ਜਾ, ਤੇਰਾ ਪਤੀ ਗਲਤ ਨਹੀਂ ਹੈ। ਪਰ ਡਿੰਪਲ ਨਹੀਂ ਮੰਨਦੀ। ਉਹ ਕਹਿੰਦੀ, ਹੁਣ ਮੈਂ ਕਿਸ ਮੂੰਹ ਨਾਲ ਜਾਵਾਂ? ਪਹਿਲਾਂ ਮੈਂ ਉਹਨੂੰ ਤਿੰਨ ਚਾਰ ਵਾਰੀ ਵਾਪਸ ਮੋੜਤਾ ਤੇ ਨਾਲੇ ਸਾਡੇ ਘਰੇ ਉਸ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਹੋਈ, ਉਹ ਹੁਣ ਮੈਨੂੰ ਨਹੀਂ ਰੱਖੇਗਾ। ਇਸ ਕਰਕੇ ਡਿੰਪਲ ਵੀ ਉੱਥੇ ਮੂੰਗਫਲੀਆਂ, ਕੁਰਕੁਰੇ ਵੇਚਣ ਲੱਗ ਜਾਂਦੀ ਹੈ। ਜਿਵੇਂ ਹੀ ਗੱਡੀ ਆਂਦੀ ਹੈ, ਸਾਰੀਆਂ ਔਰਤਾਂ ਭੱਜੀਆਂ ਜਾਂਦੀਆਂ ਨੇ ਆਪਦਾ ਸਮਾਨ ਵੇਚਣ ਵਾਸਤੇ। ਤੇ ਐਸੇ ਤਰ੍ਹਾਂ ਇੱਕ ਦਿਨ ਲੱਕੀ ਵੀ ਇਸ ਟ੍ਰੇਨ 'ਚ ਬੈਠਾ ਸੀ ਤੇ ਉੱਥੇ ਡਿੰਪਲ ਮੂੰਗਫਲੀਆਂ ਵੇਚਣ ਆ ਜਾਂਦੀ ਹੈ ਤੇ ਦੋਨੇ ਇੱਕ ਦੂਜੇ ਨੂੰ ਮਿਲਦੇ ਐ। ਦੋਨਾਂ ਦੀਆਂ ਨਜ਼ਰਾਂ ਮਿਲਦੀਆਂ, ਦੋਨੇ ਨੂੰ ਇੱਕ ਦੂਜੇ ਪਛਾਣ ਲੈਂਦੇ ਨੇ ਤੇ ਦੇਖਣ ਸਾਰ ਹੀ ਡਿੰਪਲ ਜ਼ੋਰ-ਜ਼ੋਰ ਦੀ ਰੋਣ ਲੱਗ ਜਾਂਦੀ ਹੈ ਤੇ ਆਪਦੇ ਪਤੀ ਦੇ ਪੈਰੀਂ ਪੈ ਜਾਂਦੀ ਹੈ। ਉਹ ਕਹਿੰਦੀ ਹੈ ਕਿ ਮੇਰੇ ਕੋਲੋਂ ਬਹੁਤ ਵੱਡੀ ਭੁੱਲ ਹੋ ਗਈ, ਇਹ ਜ਼ਿੰਦਗੀ ਦੀ ਮੇਰੇ ਤੋਂ ਸਭ ਤੋਂ ਵੱਡੀ ਗਲਤੀ ਸੀ ਜਿਸ ਦਾ ਪਛਤਾਵਾ ਮੈਨੂੰ ਅੱਜ ਤੱਕ ਹੋ ਰਿਹਾ ਹੈ, ਮੈਨੂੰ ਮਾਫ ਕਰ ਦਿਓ।
ਤੇ ਤੁਸੀਂ ਮੈਨੂੰ ਨਾਲ ਲੈ ਚਲੋ। ਜੋ ਲੱਕੀ ਹੁੰਦਾ ਹੈ, ਉਹਨੂੰ ਸਭ ਗੱਲਾਂ ਯਾਦ ਸੀ। ਉਹਨੂੰ ਯਾਦ ਸੀ ਉਹਨੇ ਕਿਵੇਂ ਮਿੰਨਤਾਂ ਕਰੀਆਂ ਤੇ ਕਿੰਨੀ ਵਾਰੀ ਆਪਦੇ ਸਹੁਰੇ ਘਰ ਡਿੰਪਲ ਨੂੰ ਲੈਣ ਵਾਸਤੇ ਗਿਆ, ਪਰ ਡਿੰਪਲ ਨਹੀਂ ਮੰਨੀ ਸੀ। ਉਹ ਡਿੰਪਲ ਨੂੰ ਕਹਿੰਦਾ ਹੈ ਕਿ ਹੁਣ ਤੈਨੂੰ ਕੀ ਹੋ ਗਿਆ? ਹੁਣ ਕਿਹੜਾ ਮੈਂ ਅਲੱਗ ਹੋ ਗਿਆ? ਹੁਣ ਕਿਹੜਾ ਮੈਂ ਵੱਖ ਹੋ ਗਿਆ? ਹੁਣ ਤੂੰ ਜਾਣ ਨੂੰ ਕਿਉਂ ਤਿਆਰ ਹੈ? ਹੁਣ ਤੂੰ ਕਿਉਂ ਮਾਫੀ ਮੰਗ ਰਹੀ ਹੈ ਤੇ ਕਿਸ ਗੱਲ ਦੀ ਮਾਫੀ ਮੰਗ ਰਹੀ ਹੈ? ਤੇ ਡਿੰਪਲ ਕਹਿੰਦੀ ਹੈ, ਮੈਂ ਇਸ ਗੱਲ ਦੀ ਮਾਫੀ ਮੰਗ ਰਹੀ ਹਾਂ ਕਿ ਤੈਨੂੰ ਮੈਂ ਤੇਰੇ ਤੇ ਮੈਂ ਦਬਾਅ ਪਾਇਆ ਤੇ ਆਪਣਾ ਘਰ ਆਪ ਉਜਾੜਿਆ। ਇਸ ਜਿੱਦ ਕਰਕੇ ਮੈਂ ਆਪਦੇ ਮੁੰਡੇ ਤੋਂ ਵੀ ਦੂਰ ਰਹੀ ਤੇ ਮੈਂ ਇੰਨੇ ਦੁੱਖ ਵੀ ਝੱਲੇ। ਮੈਂ ਗਲਤ ਸੀ, ਤੁਸੀਂ ਸਹੀ ਸੀ। ਘਰ ਦਾ ਵੱਡਾ ਮੁੰਡਾ ਹੀ ਘਰ ਦੀਆਂ ਜ਼ਿੰਮੇਵਾਰੀ ਸੰਭਾਲਦਾ ਹੁੰਦਾ ਹੈ ਤੇ ਮੈਨੂੰ ਇਸ ਗੱਲ ਦਾ ਹੁਣ ਅਹਿਸਾਸ ਹੋ ਗਿਆ ਹੈ। ਮੈਂ ਤੁਹਾਨੂੰ ਕਦੇ ਦੁਖੀ ਨਹੀਂ ਕਰਾਂਗੀ। ਤੁਸੀਂ ਪਲੀਜ਼ ਮੈਨੂੰ ਇੱਕ ਵਾਰ ਨਾਲ ਲੈ ਚੱਲੋ, ਨਹੀਂ ਮੇਰੀ ਜ਼ਿੰਦਗੀ ਨਰਕ ਬਣ ਜਾਏਗੀ। ਤੇ ਇੰਨੇ ਸਾਰੀਆਂ ਔਰਤਾਂ ਜੋ ਉੱਥੇ ਸਮਾਨ ਵੇਚ ਰਹੀਆਂ ਸੀ, ਸਭ ਉੱਥੇ ਇਕੱਠੇ ਹੋ ਜਾਂਦੀਆਂ ਤੇ ਡੱਬੇ ਦੀਆਂ ਸਵਾਰੀਆਂ ਸੀ, ਸਭ ਵੀ ਉਹ ਤਮਾਸ਼ਾ ਦੇਖ ਰਹੀਆਂ ਸੀ। ਸਭ ਨੂੰ ਜਦੋਂ ਸਾਰੀ ਕਹਾਣੀ ਪਤਾ ਲੱਗਦੀ ਹੈ ਤਾਂ ਸਭ ਲੱਕੀ ਨੂੰ ਕਹਿਣ ਲੱਗ ਜਾਂਦੇ ਨੇ ਕਿ ਇਹ ਮਾਫੀ ਮੰਗ ਰਹੀ ਹੈ, ਇੱਕ ਵਾਰ ਇਸ ਨੂੰ ਹੋਰ ਮੌਕਾ ਦੇ ਕੇ ਦੇਖ ਲਓ, ਜੇ ਫਿਰ ਵੀ ਨਾ ਸੁਧਰੀ ਫਿਰ ਤੁਸੀਂ ਇਹਨੂੰ ਕਦੇ ਮੌਕਾ ਨਾ ਦਿਓ। ਡਿੰਪਲ ਸਭ ਦੀ ਗੱਲ ਮੰਨ ਕੇ ਤੇ ਆਪ ਫੋਨ ਕੱਢਦਾ ਹੈ ਤੇ ਆਪਣੀ ਮਾਂ ਨੂੰ ਫੋਨ ਕਰਦਾ ਹੈ ਤੇ ਉਹਦੀ ਮਾਂ ਨੂੰ ਸਾਰੀ ਕਹਾਣੀ ਦੱਸਦਾ ਹੈ। ਉਹ ਦੱਸਦਾ ਹੈ ਕਿ ਮੈਨੂੰ ਡਿੰਪਲ ਮਿਲ ਗਈ ਹੈ ਤੇ ਉਹ ਇਸ ਤਰ੍ਹਾਂ ਇਸ ਤਰ੍ਹਾਂ ਕਹਿ ਰਹੀ ਹੈ ਕਿ ਮੈਨੂੰ ਘਰ ਲਿਆਓ। ਉਹਦੀ ਮਾਂ ਕਹਿੰਦੀ ਹੈ, ਪੁੱਤ, ਜੇ ਤੇਰਾ ਘਰ ਵਸਦਾ ਹੈ ਤਾਂ ਬਹੁਤ ਚੰਗੀ ਗੱਲ ਹੈ, ਜੇ ਡਿੰਪਲ ਆਉਣਾ ਚਾਹ ਰਹੀ ਹੈ ਤਾਂ ਉਹਨੂੰ ਲਿਆ, ਆਪਣਾ ਸਾਰਾ ਪਰਿਵਾਰ ਫਿਰ ਇਕੱਠਾ ਹੋ ਜਾਏਗਾ। ਉਸ ਤੋਂ ਬਾਅਦ ਉਹ ਡਿੰਪਲ ਨੂੰ ਲੈ ਕੇ ਇੱਕ ਸ਼ੋਰੂਮ ਜਾਂਦਾ ਹੈ ਤੇ ਉੱਥੋਂ ਉਹਨੂੰ ਵਧੀਆ ਕੱਪੜੇ ਤੇ ਜੁੱਤੇ ਦਵਾਉਂਦਾ ਹੈ ਤੇ ਉਸ ਨੂੰ ਨੁਹਾ ਧੁਆ ਕੇ ਆਪਣੇ ਘਰ ਲੈ ਜਾਂਦਾ ਹੈ। ਘਰ ਜਾ ਕੇ ਉਸ ਦੀ ਮਾਂ ਉਸ ਦਾ ਸਵਾਗਤ ਕਰਦੀ ਹੈ ਤੇ ਸਾਰੇ ਜਣੇ ਉਸ ਨੂੰ ਹੱਸ ਖੇਡ ਕੇ ਮਿਲਦੇ ਨੇ। ਸਭ ਉਸ ਨੂੰ ਮਾਫ ਕਰ ਦਿੰਦੇ ਨੇ ਤੇ ਡਿੰਪਲ ਵੀ ਮਾਂ ਦੇ ਪੈਰੀਂ ਹੱਥ ਲਾ ਕੇ ਤੇ ਉਸ ਦੇ ਗਲੇ ਲੱਗ ਕੇ ਮਾਫੀ ਮੰਗਦੀ ਹੈ ਤੇ ਰੋਂਦੀ ਹੈ, ਨਾਲੇ ਕਹਿੰਦੀ ਹੈ ਕਿ ਅੱਜ ਤੋਂ ਬਾਅਦ ਮੇਰੇ ਕੋਲੇ ਕੋਈ ਗਲਤੀ ਨਹੀਂ ਹੋਵੇਗੀ, ਮੈਂ ਇਹ ਪਰਿਵਾਰ ਹੀ ਹੁਣ ਮੇਰਾ ਪਰਿਵਾਰ ਹੈ, ਇਸ ਪਰਿਵਾਰ ਨੂੰ ਮੈਂ ਆਪਣਾ ਪਰਿਵਾਰ ਸਮਝਾਂਗੀ। ਉਸ ਤੋਂ ਬਾਅਦ ਡਿੰਪਲ ਰਾਜੀ ਖੁਸ਼ੀ ਰਹਿਣ ਲੱਗ ਜਾਂਦੀ ਹੈ ਤੇ ਆਪਦੇ ਮੁੰਡੇ ਨੂੰ ਮਿਲਦੀ ਹੈ, ਆਪਦੇ ਮੁੰਡੇ ਨੂੰ ਘੁੱਟ ਕੇ ਜੱਫੀ ਪਾਉਂਦੀ ਹੈ, ਕਿਉਂਕਿ ਚਿਰਾਂ ਬਾਅਦ ਉਸ ਦਾ ਮੁੰਡਾ ਮਿਲਿਆ ਸੀ। ਹੁਣ ਉਸ ਦਾ ਮੁੰਡਾ ਸਕੂਲ ਵੀ ਜਾਣ ਲੱਗਿਆ ਸੀ। ਐਸੇ ਤਰ੍ਹਾਂ ਡਿੰਪਲ ਸਾਰੇ ਘਰ ਦਾ ਫਿਰ ਤੋਂ ਖਿਆਲ ਰੱਖਣ ਲੱਗੀ ਸੀ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਗਿਆ ਸੀ। ਬਹੁਤ ਵਧੀਆ ਗੱਲ ਸੀ ਤੇ ਸਾਰਾ ਪਰਿਵਾਰ ਹਸੀ ਖੁਸ਼ੀ ਵਸਣ ਲੱਗਿਆ ਸੀ। ਤਾਂ ਦੋਸਤੋ, ਨਿੱਕੀ ਨਿੱਕੀ ਗੱਲਾਂ ਤੋਂ ਘਰ 'ਚ ਲੜਾਈਆਂ ਨਹੀਂ ਪਾਉਣੀਆਂ ਚਾਹੀਦੀਆਂ, ਨਿੱਕੀ ਨਿੱਕੀ ਗੱਲਾਂ ਤੇ ਜਿੱਦ ਨਹੀਂ ਕਰਨੀ ਚਾਹੀਦੀ, ਇੱਦਾਂ ਦੀ ਜਿੱਦ ਕਦੇ ਨਹੀਂ ਕਰਨੀ ਚਾਹੀਦੀ ਜੋ ਕਿ ਪਰਿਵਾਰ ਨੂੰ ਵੱਖ ਕਰੇ। ਤਾਂ ਦੋਸਤੋ, ਤੁਹਾਨੂੰ ਕਹਾਣੀ ਕਿੱਦਾਂ ਲੱਗੀ? ਕਮੈਂਟ ਬਾਕਸ 'ਚ ਆਪਣੇ ਕੀਮਤੀ ਵਿਚਾਰ ਜ਼ਰੂਰ ਦੇ ਕੇ ਜਾਇਆ ਕਰੋ ਦੋਸਤੋ, ਤੁਹਾਡੇ ਕੀਮਤੀ ਵਿਚਾਰਾਂ ਦੀ ਸਾਨੂੰ ਉਡੀਕ ਰਹਿੰਦੀ ਹੈ। ਧੰਨਵਾਦ ਦੋਸਤੋ।